ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਨੂੰ ਤੁਸੀਂ ਨਵੇਂ ਸਾਲ ਦੇ ਪਹਿਲੇ ਹਫ਼ਤੇ, ਪਹਿਲੇ ਮਹੀਨੇ ਤੇ ਪਹਿਲੇ ਸ਼ੁੱਕਰਵਾਰ ਨੂੰ ਹੀ ਕਰਨਾ ਹੈ। ਇਹ ਉਪਾਅ ਤੁਸੀਂ ਕਰੋਗੇ, ਤੁਹਾਨੂੰ ਇਸ ਦੇ ਨਾਲ ਜੋ ਤੁਹਾਡੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਮਨੋਕਾਮਨਾ ਜਾਂ ਇੱਛਾ ਤੁਹਾਡੀਆਂ ਪੂਰੀਆਂ ਨਹੀਂ ਹੋਈਆਂ, ਉਹ ਤੁਹਾਡੀਆਂ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਨਾਲ ਪੂਰੀਆਂ ਹੋ ਜਾਣਗੀਆਂ। ਇਹ ਕਿਹੜਾ ਉਪਾਅ ਹੈ, ਕਿਵੇਂ ਕਰਨਾ ਹੈ, ਕਿਸ ਤਰੀਕੇ ਤੇ ਸਹੀ ਸਮਾਂ ਕਿਹੜਾ ਹੈ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਨਵਾਂ ਸਾਲ ਦੋ ਹਜ਼ਾਰ ਪੱਚੀ ਜੋ ਹੁਣੇ ਨਵਾਂ ਆਇਆ ਏ, ਉਸ ਦੇ ਵਿੱਚ ਤੇ ਅਸੀਂ ਜਨਵਰੀ ਮਹੀਨੇ ਦੇ ਵਿੱਚ ਸ਼ੁੱਕਰਵਾਰ ਦੇ ਦਿਨ ਇਸ ਉਪਾਅ ਨੂੰ ਕਰ ਲਵਾਂਗੇ ਤੇ ਇਹਦੇ ਸਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਫਾਇਦੇ ਹੋਣਗੇ, ਕਿਉਂਕਿ ਜੋ ਦੋ ਹਜ਼ਾਰ ਪੱਚੀ ਸਾਲ ਏ ਉਹ ਮੰਗਲ ਦੇ ਨਾਲ ਸੰਬੰਧਿਤ ਏ। ਜਦੋਂ ਮੰਗਲ ਤੇ ਬ੍ਰਹਿਸਪਤੀ ਦੋਨੇ ਆਪਸ ਦੇ ਵਿੱਚ ਮਿਲਦੇ ਨੇ ਤੇ ਉਸ ਦੇ ਨਾਲ ਧਨ ਦੀ ਕਦੇ ਵੀ ਕਮੀ ਨਹੀਂ ਆਉਂਦੀ। ਇਹ ਉਪਾਅ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨੂੰ ਦੂਰ ਕਰੇਗਾ ਹੀ ਕਰੇਗਾ ਤੇ ਇਸ ਦੇ ਨਾਲ ਨਾਲ ਤੁਹਾਨੂੰ ਮਹਾ ਕਰੋੜਪਤੀ ਵੀ ਬਣਾਵੇਗਾ। ਜੇਕਰ ਆਪਾਂ ਗੱਲ ਕਰੀਏ ਹਲਦੀ ਦੇ ਉਪਾਅ ਦੀ, ਜੇਕਰ ਇਹ ਉਪਾਅ ਨੂੰ ਤੁਸੀਂ ਕਰੋਗੇ ਤਾਂ ਹਲਦੀ ਕੋਈ ਆਮ ਜਿਹੀ ਗੱਲ ਨਹੀਂ ਹੁੰਦੀ। ਇਸ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣਦੀ ਏ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਵੀ ਆਉਂਦੀ ਏ। ਤੇ ਹਲਦੀ ਦੀ ਵਰਤੋਂ ਆਪਾਂ ਅਕਸਰ ਹੀ ਦੇਖਦੇ ਹਾਂ, ਬਹੁਤ ਸਾਰੇ ਸ਼ੁਭ ਕੰਮ ਕਰਨ ਦੇ ਵਿੱਚ ਉੱਥੇ ਕੀਤੀ ਜਾਂਦੀ ਹਲਦੀ ਦੀ ਵਰਤੋਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਮਾਤਾ ਲਕਸ਼ਮੀ ਨੂੰ ਪ੍ਰਸੰਨ ਕਰ ਸਕਦੇ ਹੋ ਤੇ ਰਾਤੋਂ ਰਾਤ ਤੁਸੀਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਵੀ ਜਗਾ ਸਕਦੇ ਹੋ। ਇਹ ਉਪਾਅ ਇੱਕ ਦੀਵੇ ਦੇ ਨਾਲ ਤੁਸੀਂ ਹਲਦੀ ਦਾ ਦੀਪਕ ਘਰ ਦੇ ਵਿੱਚ ਤੁਸੀਂ ਦੀਵਾ ਜਗਾਉਣਾ ਹੈ। ਇਹ ਉਪਾਅ ਕਿਵੇਂ ਕਰਨਾ ਹੈ, ਇਹ ਅਸੀਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਇਸ ਵੀਡੀਓ ਦੇ ਵਿੱਚ ਤੁਸੀਂ ਅੰਤ ਦੇ ਤੱਕ ਬਣੇ ਰਹੋ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ।
ਤੇ ਜਿਹੜੇ ਭੈਣ ਭਰਾ ਇਹੀ ਕਹਿੰਦੇ ਹੁੰਦੇ ਆ ਨਾ ਕਿ ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਂਦਾ ਨਹੀਂ ਜਾਂ ਰੁਕਦਾ ਨਹੀਂ ਜਾਂ ਫਿਰ ਬਿਮਾਰੀਆਂ ਤੇ ਹੀ ਫਜ਼ੂਲ ਖਰਚ ਹੋ ਜਾਂਦੇ ਨੇ, ਉਹਨਾਂ ਨੂੰ ਜੇ ਉਹ ਇਹ ਉਪਾਅ ਕਰ ਲੈਣਗੇ ਨਾ ਤੇ ਉਹਨਾਂ ਨੂੰ ਇਹ ਕਹਿਣ ਦੀ ਨੌਬਤ ਕਦੇ ਵੀ ਨਹੀਂ ਆਵੇਗੀ, ਕਿਉਂਕਿ ਇਸ ਉਪਾਅ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਜੇਕਰ ਤੁਸੀਂ ਹਲਦੀ ਵਾਲਾ ਦੀਵਾ ਆਪਣੇ ਘਰ ਦੇ ਵਿੱਚ ਤੁਸੀਂ ਅੱਜ ਹੀ ਜਗਾ ਦਿਓਗੇ ਤਾਂ। ਜੇਕਰ ਅਸੀਂ ਗੱਲ ਕਰੀਏ ਕਿ ਇਸ ਉਪਾਅ ਨੂੰ ਤੁਸੀਂ ਕਿਹੜੇ ਦਿਨ ਕਰ ਸਕਦੇ ਹੋ, ਤੇ ਇਸ ਉਪਾਅ ਨੂੰ ਤੁਸੀਂ ਸਾਧ ਸੰਗਤ ਜੀ ਕਿਸੇ ਵੀ ਦਿਨ ਕਰ ਸਕਦੇ ਹੋ। ਬ੍ਰਹਿਸਪਤੀਵਾਰ ਦੇ ਦਿਨ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਸ਼ੁੱਕਰਵਾਰ ਦੇ ਦਿਨ ਵੀ। ਜੇਕਰ ਤੁਸੀਂ ਇਸ ਦਾ ਰਿਜ਼ਲਟ ਵਧੀਆ ਚਾਹੁੰਦੇ ਹੋ ਤਾਂ ਇਸ ਨੂੰ ਤੁਸੀਂ ਬ੍ਰਹਿਸਪਤੀਵਾਰ ਜਾਂ ਫਿਰ ਸ਼ੁੱਕਰਵਾਰ ਦੇ ਦਿਨ ਹੀ ਕਰੋ। ਅਗਰ ਤੁਹਾਡੇ ਕੋਲ ਇਹਨਾਂ ਦਿਨ ਦੇ ਵਿੱਚ ਸਮਾਂ ਨਹੀਂ ਹੁੰਦਾਗਾ, ਤੁਸੀਂ ਹੋਰ ਕਿਸੇ ਦਿਨ ਵੀ ਕਰ ਸਕਦੇ ਹੋ। ਦਿਨ ਵਾਰ ਨੂੰ ਲੈ ਕੇ ਕੋਈ ਬੰਦਸ਼ ਨਹੀਂ ਇਸ ਉਪਾਅ ਨੂੰ ਕਰਨ ਦੇ ਲਈ। ਜੇਕਰ ਤੁਸੀਂ ਇਸ ਉਪਾਅ ਨੂੰ ਬ੍ਰਹਸਪਤੀਵਾਰ ਵਾਲੇ ਦਿਨ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇਗਾ ਤੇ ਤੁਹਾਡੇ ਘਰ ਨੂੰ ਕਦੇ ਵੀ ਮਾਤਾ ਲਕਸ਼ਮੀ ਦੇਵੀ ਜੀ ਛੱਡ ਕੇ ਨਹੀਂ ਜਾਵੇਗੀ। ਕਿਉਂਕਿ ਵੈਸੇ ਤਾਂ ਜੋ ਹਲਦੀ ਦੇ ਨਾਲ ਉਪਾਅ ਕੀਤੇ ਜਾਂਦੇ ਨੇ ਉਹ ਵੀਰਵਾਰ ਦੇ ਦਿਨ ਨੂੰ ਹੀ ਕੀਤੇ ਜਾਂਦੇ ਨੇ, ਤੇ ਜੋ ਧਨ ਸੰਬੰਧੀ ਅਸੀਂ ਉਪਾਅ ਕਰਦੇ ਹਾਂ ਉਹ ਸ਼ੁੱਕਰਵਾਰ ਦੇ ਦਿਨ ਹੀ ਕਰਦੇ ਹਾਂ, ਕਿਉਂਕਿ ਸ਼ੁੱਕਰਵਾਰ ਦਾ ਜੋ ਦਿਨ ਹੁੰਦਾ ਏ ਉਹ ਮਾਤਾ ਲਕਸ਼ਮੀ ਦੇਵੀ ਜੀ ਦਾ ਹੁੰਦਾ ਹੈ। ਜੇਕਰ ਤੁਸੀਂ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰ ਲਓਗੇ ਤਾਂ ਤੁਹਾਡੇ ਉਸ ਨੂੰ ਪ੍ਰਸੰਨ ਕਰਨ ਦੇ ਨਾਲ ਤੁਹਾਡਾ ਜਿਹੜਾ ਭਾਗ ਏ, ਕਿਸਮਤ ਏ, ਉਹ ਵੀ ਚਮਕ ਜਾਵੇਗੀ ਤੇ ਧਨ ਦੇ ਸੰਬੰਧੀ ਜਿੰਨੀ ਵੀ ਪ੍ਰੋਬਲਮ ਹੋਵੇਗੀ ਉਹ ਸਾਰੀ ਦੂਰ ਹੋ ਜਾਵੇਗੀ ਤੇ ਤੁਸੀਂ ਧਨਵਾਨ ਵੀ ਹੋਵੋਗੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਇਸ ਉਪਾਅ ਨੂੰ ਵੀਰਵਾਰ ਤੇ ਸ਼ੁੱਕਰਵਾਰ ਦੇ ਦਿਨ ਵੀ ਕਰ ਸਕਦੇ ਹੋ ਤੇ ਸੋਮਵਾਰ ਦੇ ਦਿਨ ਵੀ ਕਰ ਸਕਦੇ ਹੋ, ਤੇ ਇਹਨਾਂ ਤਿੰਨਾਂ ਦਿਨਾਂ ਤੋਂ ਇਲਾਵਾ ਤੁਸੀਂ ਹੋਰ ਦਿਨ ਵੀ ਕਰਨਾ ਚਾਹੁੰਦੇ ਹੋ ਤਾਂ ਉਸ ਦਿਨ ਵੀ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਕਿਹੜਾ ਹੈ? ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਹੀ ਕਰ ਸਕਦੇ ਹੋ। ਪਰ ਜੇਕਰ ਤੁਹਾਡੇ ਕੋਲ ਸ਼ਾਮ ਦੇ ਸਮੇਂ ਟਾਈਮ ਨਹੀਂ ਮਿਲਦਾ ਜਾਂ ਤੁਸੀਂ ਕਿਤੇ ਬਾਹਰ ਗਏ ਹੋ ਕਿਸੇ ਵੀ ਪ੍ਰੋਬਲਮ ਦੇ ਕਰਕੇ, ਫਿਰ ਤੁਸੀਂ ਇਸ ਉਪਾਅ ਨੂੰ ਸਵੇਰ ਦੇ ਸਮੇਂ ਕਰ ਸਕਦੇ ਹੋ, ਨਹੀਂ ਤਾਂ ਅਦਰਵਾਈਜ਼ ਤੁਸੀਂ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਹੀ ਕਰੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਪੀਸੀ ਹੋਈ ਹਲਦੀ ਲੈ ਲੈਣੀ ਹੈ ਤੇ ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ ਹੈ। ਜੇਕਰ ਤੁਸੀਂ ਮਿੱਟੀ ਦਾ ਦੀਵਾ ਨਹੀਂ ਲੈਣਾ ਜਾਂ ਤੁਹਾਡੇ ਘਰ ਦੇ ਵਿੱਚ ਮਿੱਟੀ ਦਾ ਦੀਵਾ ਨਹੀਂ ਹੈਗਾ, ਤੁਹਾਨੂੰ ਬਾਹਰ ਜਾਣਾ ਔਖਾ ਲੱਗਦਾ ਹੈ ਕਿ ਤੁਸੀਂ ਮਿੱਟੀ ਦਾ ਦੀਵਾ ਜਾ ਕੇ ਲੈ ਕੇ ਆਓਗੇ ਬਾਜ਼ਾਰ ਤੋਂ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਆਟੇ ਦਾ ਦੀਵਾ ਵੀ ਤਿਆਰ ਕਰ ਸਕਦੇ ਹੋ।
ਦੀਵਾ ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ, ਆਟੇ ਦਾ ਜਾਂ ਮਿੱਟੀ ਦਾ, ਤੇ ਇਸ ਦੇ ਵਿੱਚ ਤੁਸੀਂ ਦੇਸੀ ਘਿਓ ਪਾ ਲੈਣਾ। ਦੇਸੀ ਘਿਓ ਪਾ ਕੇ ਇਸ ਦੇ ਵਿੱਚ ਜਾਂ ਤਾਂ ਤੁਸੀਂ ਗੋਲ ਬੱਤੀ ਲਗਾਉਣੀ ਏ ਤੇ ਗੋਲ ਬੱਤੀ ਲਗਾ ਕੇ ਤੁਸੀਂ ਜਗਾਉਣਾ ਏ। ਜੇਕਰ ਗੋਲ ਬੱਤੀ ਨਹੀਂ ਲਗਾ ਸਕਦੇ ਤਾਂ ਚੌਮੁਖੀ, ਕਹਿਣ ਦਾ ਭਾਵ ਕਿ ਇੱਕ ਜਿਵੇਂ ਆਪਾਂ ਦੀਵਾ ਦੇਖਦੇ ਹਾਂ ਨਾ ਕਿ ਉਹ ਚੌਮੁਖਾ ਹੁੰਦਾ ਹੈ, ਵੀ ਚਾਰ ਬੱਤੀਆਂ ਲਗਾ ਕੇ ਆਪਾਂ ਜਗਾਉਣੇ ਆ, ਉਸੇ ਤਰ੍ਹਾਂ ਤੁਸੀਂ ਜਾਂ ਗੋਲ ਬੱਤੀ ਲਗਾਉਣੀ ਹੈ ਤੇ ਜਾਂ ਚੌਮੁਖੀ ਬੱਤੀ ਲਗਾਉਣੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਚੌਮੁਖੀ ਦੀਵਾ ਤਿਆਰ ਕਰੋਗੇ ਤਾਂ ਇਹ ਬਹੁਤ ਹੀ ਜ਼ਿਆਦਾ ਉੱਤਮ ਹੈ, ਇਹਦੇ ਨਾਲ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲੇਗਾ। ਇਸੇ ਤਰ੍ਹਾਂ ਦੇਸੀ ਘਿਓ ਪਾ ਕੇ ਤੁਸੀਂ ਗੋਲ ਬੱਤੀ ਲਗਾਉਣੀ ਚਾਹੁੰਦੇ ਹੋ, ਗੋਲ ਲਗਾ ਸਕਦੇ ਹੋ, ਨਹੀਂ ਤਾਂ ਚੌਮੁਖੀ ਬੱਤੀ ਵੀ ਤੁਸੀਂ ਲਗਾ ਕੇ ਇਸ ਦੇ ਵਿੱਚ ਤੁਸੀਂ ਧਿਆਨ ਰੱਖਣਾ ਹੈ ਕਿ ਤੁਸੀਂ ਥੋੜ੍ਹੀ ਜਿਹੀ ਹਲਦੀ ਮਿਕਸ ਕਰ ਦੇਣੀ ਹੈ ਤੇ ਇਹ ਹਲਦੀ ਮਿਕਸ ਕਰਕੇ ਤੁਸੀਂ ਫਿਰ ਬੋਲਣਾ ਹੈ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਤੁਸੀਂ ਪੰਜ ਸੱਤ ਮਿੰਟ ਦੇ ਲਈ ਕੋਈ ਵੀ ਜਾਪ ਕਰਨਾ ਹੈ, ਚਾਹੇ ਤੁਸੀਂ ਮੂਲ ਮੰਤਰ ਦਾ ਕਰ ਸਕਦੇ ਹੋ, ਚਾਹੇ ਤੁਸੀਂ ਜੇ ਹਿੰਦੂ ਧਰਮ ਦੇ ਵਿੱਚੋਂ ਜਿਹੜੇ ਦੇਵੀ ਦੇਵਤੇ ਨੂੰ ਮੰਨਦੇ ਹੋ, ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਨੂੰ ਯਾਦ ਕਰਨ ਸਮੇਂ ਜੋ ਵੀ ਤੁਸੀਂ ਸ਼ਬਦ ਦਾ ਜਾਪ ਕਰਦੇ ਹੋ, ਪੰਜ ਸੱਤ ਮਿੰਟ ਦੇ ਲਈ ਤੁਸੀਂ ਉਹ ਕਰਨਾ ਹੈ। ਇਸੇ ਤਰ੍ਹਾਂ ਸ਼ਬਦ ਦਾ ਜਾਪ ਕਰਦੇ ਹੋਏ ਤੁਸੀਂ ਉਸ ਦੀਵੇ ਦੇ ਵਿੱਚ ਚੁਟਕੀ ਪੀਸੀ ਹੋਈ ਹਲਦੀ ਪਾ ਦੇਣੀ ਏ, ਭਾਵੇਂ ਤੁਸੀਂ ਮਿੱਟੀ ਦਾ ਦੀਵਾ ਲਿਆ ਏ ਤੇ ਭਾਵੇਂ ਤੁਸੀਂ ਆਟੇ ਦਾ ਦੀਵਾ ਲਿਆ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਹਾਡਾ ਦੀਵਾ ਇਹ ਤਿਆਰ ਹੋ ਜਾਵੇਗਾ। ਤੇ ਤੁਸੀਂ ਥੋੜ੍ਹੇ ਜਿਹੇ ਚੌਲਾਂ ਦੇ ਦਾਣੇ ਲੈਣੇ ਨੇ ਤੇ ਜਿਹੜੇ ਤੁਸੀਂ ਚੌਲਾਂ ਦੇ ਦਾਣੇ ਲੈਣੇ ਨੇ ਇਹ ਤੁਸੀਂ ਆਪਣੇ ਘਰ ਦੇ ਵਿੱਚ ਜੋ ਵੀ ਪੂਜਾ ਸਥਾਨ ਬਣਾਇਆ ਹੋਇਆ ਉੱਥੇ ਤੁਸੀਂ ਰੱਖ ਦੇਣਾ। ਜੇਕਰ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਦੇਵੀ ਜੀ ਦੀ ਮੂਰਤੀ ਜਾਂ ਤਸਵੀਰ ਹੈ ਤੇ ਤੁਸੀਂ ਉੱਥੇ ਰੱਖ ਸਕਦੇ ਹੋ ਇਹ ਚੌਲਾਂ ਦੇ ਦਾਣਿਆਂ ਨੂੰ। ਤੇ ਜਿੱਥੇ ਤੁਸੀਂ ਇਹ ਚੌਲਾਂ ਦੇ ਦਾਣੇ ਰੱਖੇ ਹੋਣਗੇ, ਤੁਸੀਂ ਧਿਆਨ ਰੱਖਣਾ ਹੈ ਕਿ ਇਹਨਾਂ ਚੌਲਾਂ ਦੇ ਦਾਣਿਆਂ ਦੇ ਉੱਪਰ ਹੀ ਉਸ ਤੁਸੀਂ ਦੀਵੇ ਨੂੰ ਰੱਖਣਾ ਹੈ ਤੇ ਉੱਥੇ ਤੁਸੀਂ ਦੀਵੇ ਨੂੰ ਜਲਾ ਦੇਣਾ ਹੈ। ਇਸ ਤਰ੍ਹਾਂ ਦੀਵੇ ਨੂੰ ਤੁਸੀਂ ਜਗਾ ਕੇ ਤੇ ਤੁਸੀਂ ਕੋਲ ਪਰਮਾਤਮਾ ਖੜ੍ਹ ਕੇ ਪਰਮਾਤਮਾ ਦੀ ਅਰਦਾਸ ਕਰਨੀ ਹੈ ਤੁਸੀਂ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਧਨ ਸੰਬੰਧੀ ਪ੍ਰੋਬਲਮ ਚੱਲ ਰਹੀ ਹੈ ਜਾਂ ਤੁਹਾਡੇ ਤੇ ਕਰਜ਼ਾ ਹੈ ਜਾਂ ਬਿਮਾਰੀ ਤੁਹਾਡੇ ਘਰ ਦੇ ਵਿੱਚ ਜਾਂ ਫਿਰ ਸੁੱਖ ਸਮਰਿੱਧੀ ਦੇ ਲਈ ਜੋ ਵੀ ਤੁਹਾਡੀ ਪ੍ਰੋਬਲਮ ਹੈ ਉਹ ਤੁਸੀਂ ਅਰਦਾਸ ਕਰਨੀ ਹੈ ਕਰਕੇ ਤੁਸੀਂ ਦੀਵੇ ਨੂੰ ਜਲਾ ਦੇਣਾ ਹੈ। ਤੇ ਤੁਸੀਂ ਵਿਸ਼ਵਾਸ ਕਰੋ ਕਿ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਇਸ ਦਾ ਤੁਹਾਨੂੰ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਧਨ ਦੀ ਕਮੀ ਨਹੀਂ ਆਵੇਗੀ। ਤੇ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਨਾ ਕਿ ਸਾਡਾ ਜਿੰਨਾ ਵੀ ਪੈਸਾ ਹੈ, ਧਨ ਹੈ, ਉਹ ਬਿਮਾਰੀ ਤੇ ਜਾਂ ਫਜ਼ੂਲ ਖਰਚ ਹੋ ਜਾਂਦੇ ਨੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਪੈਸੇ ਨੂੰ ਨਜ਼ਰ ਲੱਗ ਗਈ ਏ, ਤੇ ਉਹ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋ। ਤੇ ਹਲਦੀ ਦੇ ਨਾਲ ਕੀਤਾ ਗਿਆ ਉਪਾਅ ਇੰਨਾ ਜ਼ਿਆਦਾ ਕਾਰਗਰ ਹੁੰਦਾ ਏ ਜਿਸ ਦੇ ਸਾਨੂੰ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲਣੇ ਸ਼ੁਰੂ ਹੋ ਜਾਂਦੇ ਨੇ। ਤੇ ਹਲਦੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਹੋਰ ਦੂਸਰਾ ਉਪਾਅ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਉਹਨਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ। ਇਹ ਉਹਨਾਂ ਦੇ ਲਈ ਉਪਾਅ ਹੈ। ਜਾਂ ਫਿਰ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੂੰ ਲੈ ਕੇ ਉਹ ਪਰੇਸ਼ਾਨ ਰਹਿੰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਮੁਸ਼ਕਲ ਦਾ ਹੱਲ ਹੁੰਦਾ ਹੈ ਤੇ ਦੂਸਰੀ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਤੇ ਉਹਨਾਂ ਨੇ ਇਹ ਉਪਾਅ ਕਦੋਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਧਿਆਨ ਦੇ ਨਾਲ ਤੁਸੀਂ ਸੁਣ ਲਓ। ਇਸ ਉਪਾਅ ਨੂੰ ਤੁਸੀਂ ਵੀਰਵਾਰ ਦੇ ਦਿਨ ਕਰਨਾ ਹੈ ਤੇ ਪੰਜ ਵੀਰਵਾਰ ਤੁਸੀਂ ਲਗਾਤਾਰ ਕਰਨਾ ਹੈ। ਦੇਖੋਗੇ ਤੁਹਾਡਾ ਭਾਗ ਕਿਸ ਤਰ੍ਹਾਂ ਚਮਕਦਾ ਹੈ, ਕਿਸਮਤ ਤੁਹਾਡੀ ਕਿਵੇਂ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਛੋਟੀ ਜਿਹੀ ਕਟੋਰੀ ਲੈਣੀ ਹੈ ਤੇ ਉਸ ਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਹਲਦੀ ਪਾ ਲੈਣੀ ਹੈ। ਜਿਵੇਂ ਚੁਟਕੀ ਦੋ ਚੁਟਕੀਆਂ ਹਲਦੀ ਪਾ ਲਈ ਤੇ ਉਸ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਉਸ ਦਾ ਪੇਸਟ ਬਣਾ ਲੈਣਾ ਹੈ। ਇੰਨਾ ਵੀ ਪਤਲਾ ਨਾ ਹੋਵੇ ਕਿ ਉਹ ਆਪਣੇ ਉੱਪਰ ਹੀ ਡੁੱਲੀ ਜਾਵੇ, ਤੇ ਥੋੜ੍ਹਾ ਜਿਹਾ ਗਾੜ੍ਹਾ ਉਸ ਦਾ ਪੇਸਟ ਬਣਾ ਲੈਣਾ ਹੈ। ਤੇ ਤੁਸੀਂ ਇਸ ਜੋ ਹਲਦੀ ਦਾ ਪੇਸਟ ਬਣਾਇਆ, ਇਸ ਨੂੰ ਤੁਸੀਂ ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਦੇ ਤਿਲਕ ਲਗਾਉਣਾ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਮੱਥੇ ਤੇ ਇਸੇ ਹੀ ਹਲਦੀ ਦਾ ਤਿਲਕ ਲਗਾਉਣਾ ਹੈ। ਤੁਸੀਂ ਦੇਖੋਗੇ ਬਸ ਇੰਨਾ ਹੀ ਉਪਾਅ ਕਰਨ ਦੇ ਨਾਲ ਜਦੋਂ ਤੁਸੀਂ ਪੰਜ ਵੀਰਵਾਰ ਲਗਾਤਾਰ ਕਰੋਗੇ, ਤੁਹਾਨੂੰ ਪਤਾ ਲੱਗੇਗਾ ਤੁਹਾਡੀ ਕਿਸਮਤ ਕਿਵੇਂ ਕੁਝ ਸਮਾਂ ਪਹਿਲਾਂ ਬੇਰੰਗੀ ਸੀ, ਹੁਣ ਕਿਵੇਂ ਤੁਹਾਡੀ ਕਿਸਮਤ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ। ਇਹ ਸੀ ਦੋ ਉਪਾਅ। ਤੇ ਤੀਸਰਾ ਉਪਾਅ ਸਾਧ ਸੰਗਤ ਜੀ, ਜੋ ਤੁਸੀਂ ਹਲਦੀ ਦੇ ਨਾਲ ਕਰੋਗੇ, ਤੁਸੀਂ ਦੇਖੋਗੇ ਕਿ ਕਿਸੇ ਵੀ ਸਥਾਨ ਤੋਂ, ਕਿਸੇ ਵੀ ਜਗ੍ਹਾ ਤੋਂ ਤੁਹਾਡੇ ਘਰ ਦੇ ਵਿੱਚ ਕੋਈ ਮਾੜੀ ਸ਼ਕਤੀ ਜਾਂ ਨੈਗੇਟਿਵ ਐਨਰਜੀ ਕਦੇ ਵੀ ਨਹੀਂ ਆਵੇਗੀ। ਕਿਸੇ ਦੀ ਵੀ ਨਜ਼ਰ ਤੁਹਾਡੇ ਘਰ ਨੂੰ ਨਹੀਂ ਲੱਗੇਗੀ, ਨਾ ਹੀ ਤੁਹਾਡੇ ਪੈਸੇ ਨੂੰ, ਕਾਰੋਬਾਰ ਨੂੰ ਕਿਸੇ ਵੀ ਤਰ੍ਹਾਂ ਦੀ ਨਜ਼ਰ ਲੱਗੇਗੀ ਜਿਸ ਦੇ ਨਾਲ ਤੁਹਾਨੂੰ ਕਈ ਰੁਕਾਵਟਾਂ ਦਾ ਸਾਹਮਣਾ ਕਰਨਾ ਪਵੇਗਾ। ਤੇ ਸਭ ਤੋਂ ਵੱਡੀ ਗੱਲ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਹਮੇਸ਼ਾ ਲਈ ਦੂਰ ਰਹਿਣਗੀਆਂ ਤੇ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਐਨਰਜੀ ਆ ਜਾਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਕਟੋਰੀ ਦੇ ਵਿੱਚ ਪਾਣੀ ਪਾ ਲੈਣਾ, ਉਸ ਦੇ ਵਿੱਚ ਚੁਟਕੀ ਹਲਦੀ ਪਾ ਕੇ ਉਸ ਦਾ ਇੱਕ ਘੋਲ ਜਿਹੇ ਵਾਂਗ ਤਿਆਰ ਕਰ ਲੈਣਾ ਹੈ। ਜਿਵੇਂ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਚੁਟਕੀ ਹਲਦੀ ਪਾਉਣੀ ਹੈ, ਤਾਂ ਇਸ ਨੂੰ ਤੁਸੀਂ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਦੀਵਾਰਾਂ ਨੇ, ਇੱਕ ਇੱਕ ਲਾਈਨ ਸਾਰੀਆਂ ਦੀਵਾਰਾਂ ਤੇ ਤੁਸੀਂ ਲਗਾ ਦੇਣੀ ਹੈ।
ਕਿਉਂਕਿ ਇਹੀ ਇੱਕ ਅਜਿਹਾ ਉਪਾਅ ਹੈ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਧਨ ਦੀ ਕਮੀ ਦੂਰ ਹੋ ਜਾਵੇਗੀ, ਜੋ ਤੁਹਾਨੂੰ ਧਨਵਾਨ ਤੇ ਮਹਾ ਕਰੋੜਪਤੀ ਬਣਾ ਦੇਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਬੁਰੀ ਸ਼ਕਤੀ ਦਾ ਵਾਸ ਨਹੀਂ ਹੁੰਦਾ, ਨੈਗੇਟਿਵ ਐਨਰਜੀ ਦੂਰ ਹੁੰਦੀ ਹੈ, ਨਕਾਰਾਤਮਕ ਊਰਜਾ ਦਾ ਪ੍ਰਵੇਸ਼ ਨਹੀਂ ਹੁੰਦਾ। ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਏ ਤੇ ਉਹ ਦੂਰ ਵੀ ਹੋ ਜਾਂਦੀ ਹੈ ਇਸ ਉਪਾਅ ਨੂੰ ਕਰਨ ਦੇ ਨਾਲ। ਇਸ ਉਪਾਅ ਨੂੰ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਤੁਹਾਡੇ ਘਰ ਨੂੰ ਛੱਡ ਕੇ ਕਦੇ ਵੀ ਨਹੀਂ ਜਾਵੇਗੀ। ਇਸ ਉਪਾਅ ਨੂੰ ਪੂਰੇ ਧਿਆਨ ਦੇ ਨਾਲ ਤੇ ਭਾਵਨਾ ਦੇ ਨਾਲ ਕਰਿਓ। ਇਸ ਉਪਾਅ ਨੂੰ ਕਰਨ ਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਗਲਤੀ ਨਾ ਕਰਿਓ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਤੇ ਕਾਰਗਰ ਉਪਾਅ ਹੈ ਤੁਹਾਡੇ ਲਈ। ਇਸ ਕਰਕੇ ਇਸ ਉਪਾਅ ਨੂੰ ਪੂਰੇ ਧਿਆਨ ਦੇ ਨਾਲ ਕਰਿਓ। ਸੋ ਸਾਧ ਸੰਗਤ ਜੀ, ਇਹ ਸਨ ਹਲਦੀ ਦੇ ਨਾਲ ਕੀਤੇ ਜਾਣ ਵਾਲੇ ਤਿੰਨ ਉਪਾਅ। ਜੇਕਰ ਤੁਸੀਂ ਇਹਨਾਂ ਤਿੰਨ ਉਪਾਅ ਨੂੰ ਤੁਸੀਂ ਕਰ ਲੈਂਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮੁਸੀਬਤਾਂ ਨੇ, ਜਿੰਨੀਆਂ ਵੀ ਪਰੇਸ਼ਾਨੀਆਂ, ਮੁਸ਼ਕਲਾਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਡਾ ਜੋ ਪੈਸਾ ਘਰ 'ਚ ਟਿਕਦਾ ਨਹੀਂ, ਜਾਂ ਪੈਸੇ ਨੂੰ, ਘਰ ਨੂੰ, ਜਾਂ ਫਿਰ ਤੁਹਾਨੂੰ ਖੁਦ ਨੂੰ, ਜਾਂ ਤੁਹਾਡੇ ਘਰ ਦੇ ਵਿੱਚ ਛੋਟੇ ਬੱਚਿਆਂ ਨੂੰ ਨਜ਼ਰ ਲੱਗੀ ਹੋਈ ਹੈ, ਇਹ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ। ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਹੋਰ ਅੱਗੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।